ਤੇ ਉਧਰ P R cards, spouse sponsorships, P N P, A I P, visitor visa ਅਤੇ ਐਕਸਟੈਂਸ਼ਨਸ ਦੇ ਨਾਲ ਨਾਲ super visa, study permit extensions ਤੇ S A W P ਦੇ ਲਈ ਪ੍ਰੋਸੈਸਿੰਗ ਸਮਾਂ ਬਦਲ ਦਿੱਤਾ ਗਿਆ। I R C C ਨੇ ਵਿਜ਼ਟਰ ਵੀਜ਼ਾ, ਸਥਾਈ ਨਿਵਾਸ, ਕੈਨੇਡੀਅਨ ਨਾਗਰਿਕਤਾ ਤੇ ਪਾਸਪੋਰਟਾਂ ਦੇ ਸਣੇ ਵੱਖ-ਵੱਖ ਇਮੀਗ੍ਰੇਸ਼ਨ ਕੈਟਾਗਰੀਜ਼ ਦੇ ਲਈ ਪ੍ਰੋਸੈਸਿੰਗ ਸਮਾਂ ਸੀਮਾਵਾਂ ਨੂੰ ਅਪਡੇਟ ਕਰ ਦਿੱਤਾ ਹੈ। ਇਹ ਡੇਟਾ ਆਧਾਰਿਤ ਅਨੁਮਾਨ ਅੱਸੀ ਫੀਸਦੀ ਪ੍ਰੋਸੈਸਡ ਅਰਜ਼ੀਆਂ ਨੂੰ ਦਰਸਾ ਰਿਹਾ ਹੈ। ਸਟੂਡੈਂਟਸ, ਸਕਿਲਡ ਵਰਕਰਜ਼, ਪਰਿਵਾਰਾਂ ਅਤੇ ਕੈਨੇਡਾ ਨੂੰ ਆਪਣਾ ਘਰ ਬਣਾਉਣ ਦੀ ਤਿਆਰੀ ਕਰ ਰਹੇ ਉਦਮੀਆਂ ਦੇ ਲਈ ਮਹੱਤਵਪੂਰਨ ਸੂਝ-ਬੂਝ ਪ੍ਰਦਾਨ ਕੀਤੀ ਜਾ ਰਹੀ ਹੈ। ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਵੀਜ਼ਾ ਅਪਲਾਈ ਕਰਨ, ਪੀਆਰ ਹਾਸਲ ਕਰਨ, ਕੈਨੇਡੀਅਨ ਪਾਸਪੋਰਟ ਹਾਸਲ ਕਰਨ ਦੀਆਂ ਸੀਮਾਵਾਂ ਯਾਨੀ ਕਿ ਦਿਨ, ਮਹੀਨੇ ਦਿੱਤੇ ਗਏ ਨੇ। ਜੇ ਨਾਗਰਿਕਤਾ ਪ੍ਰਕਿਰਿਆ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕੈਨੇਡੀਅਨ ਨਾਗਰਿਕਤਾ ਬਹੁਤ ਸਾਰੇ ਪ੍ਰਵਾਸੀਆਂ ਲਈ ਅਹਿਮ ਮਹੱਤਵਪੂਰਨ ਮੀਲ ਪੱਥਰ ਹੈ। ਸਿਟੀਜ਼ਨਸ਼ਿਪ ਗ੍ਰਾਂਟ ਲਈ ਦਸ ਮਹੀਨੇ ਦਾ ਸਮਾਂ ਲੱਗੇਗਾ, ਨਾਗਰਿਕਤਾ ਸਰਟੀਫਿਕੇਟ ਸਬੂਤ ਲਈ ਪੰਜ ਮਹੀਨੇ ਦਾ ਸਮਾਂ, ਨਾਗਰਿਕਤਾ ਤਿਆਗਣ ਲਈ ਪੰਜ ਮਹੀਨੇ ਦਾ ਸਮਾਂ, ਨਾਗਰਿਕਤਾ ਰਿਕਾਰਡਾਂ ਦੀ ਖੋਜ ਲਈ ਚੌਦਾਂ ਮਹੀਨਿਆਂ ਦਾ ਸਮਾਂ ਮਿੱਥਿਆ ਗਿਆ ਹੈ। ਜੇਕਰ ਤੁਸੀਂ ਨੌਂ ਜੂਨ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਨਾਗਰਿਕਤਾ ਲਈ ਅਰਜ਼ੀ ਦਿੱਤੀ ਹੈ ਤਾਂ ਜਲਦੀ ਹੀ ਰਸੀਦ ਦੀ ਉਮੀਦ ਕੀਤੀ ਜਾ ਸਕਦੀ ਹੈ। ਕੈਨੇਡਾ ਜਾਂ ਅਮਰੀਕਾ ਤੋਂ ਬਾਹਰੋਂ ਅਰਜ਼ੀਆਂ 'ਚ ਵਾਧੂ ਤਸਦੀਕ ਜ਼ਰੂਰਤਾਂ ਦੇ ਕਾਰਨ ਦੇਰੀ ਹੋ ਸਕਦੀ ਹੈ। ਯਕੀਨੀ ਬਣਾਓ ਕਿ ਤੁਹਾਡੀ ਅਰਜ਼ੀ ਅਸਫਲਤਾਵਾਂ ਤੋਂ ਬਚਣ ਲਈ ਪੂਰੀ ਹੋਵੇ। ਅਧੂਰੀਆਂ ਅਰਜ਼ੀਆਂ ਦੇਰੀ ਦਾ ਇੱਕ ਆਮ ਕਾਰਨ ਬਣਦੀਆਂ ਨੇ, ਇਸ ਲਈ I R C C ਦੀਆਂ ਚੈੱਕਲਿਸਟਾਂ ਦੀ ਵਰਤੋਂ ਕਰਕੇ ਸਾਰੇ ਦਸਤਾਵੇਜ਼ਾਂ ਦੀ ਜਾਂਚ ਕਰਨਾ ਜ਼ਰੂਰੀ ਹੈ। ਹੁਣ ਜ਼ਿਕਰ ਕਰਦੇ ਹਾਂ ਪਰਮਾਨੈਂਟ ਰੈਜ਼ੀਡੈਂਸੀ ਕਾਰਡ ਦਾ। ਇਸ ਵਾਸਤੇ ਪ੍ਰੋਸੈਸਿੰਗ ਸਮਾਂ ਕੀ ਹੈ? ਨਵੇਂ ਅਤੇ ਨਵਿਆਉਣ ਵਾਲੇ ਸਥਾਈ ਨਿਵਾਸੀਆਂ ਲਈ ਪੀਆਰ ਕਾਰਡ ਜ਼ਰੂਰੀ ਨੇ, ਜੋ ਯਾਤਰਾ ਤੇ ਪਛਾਣ ਤਸਦੀਕ ਲਈ ਸਥਿਤੀ ਦੇ ਸਬੂਤ ਵਜੋਂ ਕੰਮ ਕਰਦੇ ਨੇ। ਅਰਜ਼ੀਆਂ ਦੀ ਵਧਦੀ ਮਾਤਰਾ ਨੇ ਪ੍ਰਕਿਰਿਆ ਦੇ ਸਮੇਂ 'ਚ ਮਾਮੂਲੀ ਉਤਰਾਅ ਚੜ੍ਹਾਅ ਕੀਤੇ ਨੇ। ਨਵਾਂ ਪੀਆਰ ਕਾਰਡ ਚਾਲੀ ਦਿਨ ਸਮਾਂ ਲੈਂਦਾ ਹੈ। ਪੀਆਰ ਕਾਰਡ ਨਵਿਆਉਣ ਲਈ ਅਠਾਈ ਦਿਨ ਦਾ ਸਮਾਂ ਲੱਗੇਗਾ। ਨਵੇਂ ਪੀਆਰ ਕਾਰਡ ਪ੍ਰੋਸੈਸਿੰਗ ਸਮੇਂ 'ਚ ਕਮੀ I R C C ਦੇ ਕੁਸ਼ਲਤਾ ਵਧਾਉਣ ਦੇ ਯਤਨਾਂ ਨੂੰ ਦਰਸਾਉਂਦੀ ਹੈ, ਜਦਕਿ ਵਧਦੀ ਮੰਗ ਕਾਰਨ ਨਵੀਨੀਕਰਨ 'ਚ ਥੋੜ੍ਹਾ ਵਾਧਾ ਹੋਇਆ ਹੈ। ਦੇਰੀ ਤੋਂ ਬਚਣ ਲਈ ਹਮੇਸ਼ਾ ਫੋਟੋਜ਼ ਤੇ ਸਹਾਇਕ ਸਬੂਤਾਂ ਸਣੇ ਪੂਰੀਆਂ ਅਰਜ਼ੀਆਂ ਜਮ੍ਹਾਂ ਕਰੋ। ਪਰਿਵਾਰਕ ਸਪਾਂਸਰਸ਼ਿਪ ਪ੍ਰੋਗਰਾਮ ਵਾਸਤੇ ਵੀ ਪ੍ਰੋਸੈਸਿੰਗ ਸਮਾਂ ਬਦਲਿਆ ਗਿਆ ਹੈ। ਪਰਿਵਾਰਕ ਸਪਾਂਸਰਸ਼ਿਪ ਪ੍ਰੋਗਰਾਮ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਆਪਣੇ ਅਜ਼ੀਜ਼ਾਂ ਨਾਲ ਦੁਬਾਰਾ ਮਿਲਣ ਦੀ ਆਗਿਆ ਦਿੰਦੇ ਨੇ। ਕਿਊਬੇਕ ਅਰਜ਼ੀਆਂ ਨੂੰ ਅਕਸਰ ਸੰਘੀ ਸਰਕਾਰ ਨਾਲ ਸੂਬੇ ਦੇ ਵਿਲੱਖਣ ਇਮੀਗ੍ਰੇਸ਼ਨ ਸਮਝੌਤਿਆਂ ਦੇ ਕਾਰਨ ਲੰਮੀ ਸਮਾਂ ਸੀਮਾ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਜੀਵਨ ਸਾਥੀ ਗੈਰ ਕਿਊਬਿਕ ਤੋਂ ਕੈਨੇਡਾ ਤੋਂ ਬਾਹਰ ਨੇ, ਉਹਨਾਂ ਵਾਸਤੇ ਤੇਰਾਂ ਮਹੀਨੇ, ਜਿਹੜੇ ਪਤੀ ਪਤਨੀ ਕੈਨੇਡਾ ਤੋਂ ਬਾਹਰ ਨੇ ਤੇ ਕਿਊਬਿਕ ਦੇ ਵਿੱਚ ਨੇ, ਉਹਨਾਂ ਵਾਸਤੇ ਇਕਤਾਲੀ ਮਹੀਨੇ, ਪਤੀ ਪਤਨੀ ਵਾਸਤੇ ਕੈਨੇਡਾ ਦੇ ਅੰਦਰ ਕਿਊਬਿਕ ਤੋਂ ਬਾਹਰ ਛੱਤੀ ਮਹੀਨਿਆਂ ਦਾ ਸਮਾਂ ਤੇ ਉਹਨਾਂ ਪਤੀ ਪਤਨੀ ਵਾਸਤੇ ਜੋ ਕੈਨੇਡਾ ਦੇ ਅੰਦਰ ਨੇ ਤੇ ਕਿਊਬਿਕ 'ਚ ਨੇ, ਚਾਲੀ ਮਹੀਨਿਆਂ ਦਾ ਸਮਾਂ ਮਿੱਥਿਆ ਗਿਆ ਹੈ।
ਮਾਤਾ-ਪਿਤਾ ਤੇ ਦਾਦਾ-ਦਾਦੀ ਦੀ ਪੀਆਰ ਵਾਸਤੇ ਗੈਰ ਕਿਊਬਿਕਨਸ ਲਈ ਛੱਤੀ ਮਹੀਨੇ, ਮਾਤਾ-ਪਿਤਾ ਜਾਂ ਦਾਦਾ-ਦਾਦੀ ਦੀ ਪੀਆਰ ਵਾਸਤੇ ਕਿਊਬੇਕ 'ਚ ਅਠਤਾਲੀ ਮਹੀਨੇ ਦਾ ਸਮਾਂ ਹੈ। ਕਿਊਬੇਕ ਦੀਆਂ ਵਧੀਆਂ ਸਮਾਂ ਸੀਮਾਵਾਂ ਇਮੀਗ੍ਰੇਸ਼ਨ ਉੱਤੇ ਇਸ ਦੇ ਸਾਂਝੇ ਅਧਿਕਾਰ ਖੇਤਰ ਤੋਂ ਪੈਦਾ ਹੁੰਦੀਆਂ ਨੇ, ਜਿਸ ਲਈ ਸੂਬਾਈ ਤੇ ਸੰਘੀ ਅਧਿਕਾਰੀਆਂ ਵਿਚਾਲੇ ਤਾਲਮੇਲ ਦੀ ਲੋੜ ਹੁੰਦੀ ਹੈ। ਜੇਕਰ ਕਿਊਬੇਕ 'ਚ ਕਿਸੇ ਪਰਿਵਾਰ ਨੂੰ ਸਪਾਂਸਰ ਕੀਤਾ ਜਾਂਦਾ ਹੈ, ਤਾਂ ਵਾਧੂ ਸਮਾਂ ਬਜਟ ਬਣਾਉਣਾ ਤੇ ਸਹੀ ਯੋਜਨਾਬੰਦੀ ਲਈ I R C C ਦੇ ਸਾਧਨਾਂ ਨਾਲ ਸਲਾਹ ਕਰਨਾ ਜ਼ਰੂਰੀ ਹੈ। ਕੈਨੇਡੀਅਨ ਪਾਸਪੋਰਟ ਪ੍ਰੋਸੈਸਿੰਗ ਟਾਈਮਜ਼ ਯਾਤਰਾ ਤੇ ਪਛਾਣ ਤਸਦੀਕ ਲਈ ਮਹੱਤਵਪੂਰਨ ਹੈ। I R C C ਜ਼ਰੂਰੀ ਤੇ ਮਿਆਰੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਈ ਸਰਵਿਸ ਆਪਸ਼ਨਸ ਪੇਸ਼ ਕਰਦਾ ਹੈ। ਨਵਾਂ ਪਾਸਪੋਰਟ ਜੇ ਵਿਅਕਤੀਗਤ ਤੌਰ ਤੇ ਹੈ ਤਾਂ ਦਸ ਵਰਕਿੰਗ ਡੇਜ਼ ਲੱਗਦੇ ਨੇ। ਨਵਾਂ ਪਾਸਪੋਰਟ ਜੇ ਡਾਕ ਰਾਹੀਂ ਚਾਹੀਦਾ ਹੈ ਤਾਂ ਵੀਹ ਕਾਰੋਬਾਰੀ ਦਿਨ ਲੱਗਣਗੇ ਤੇ ਅਗਲੇ ਕਾਰੋਬਾਰੀ ਦਿਨ ਦੇ ਅੰਤ ਤੱਕ ਤੁਰੰਤ ਪਿਕਅਪ ਐਕਸਪ੍ਰੈਸ ਪਿਕਅਪ ਦੋ ਤੋਂ ਨੌਂ ਕਾਰੋਬਾਰੀ ਦਿਨ ਲੈਂਦੀ ਹੈ। ਨਿਯਮਿਤ ਪਾਸਪੋਰਟ ਜੇ ਕੈਨੇਡਾ ਤੋਂ ਬਾਹਰ ਡਾਕ ਰਾਹੀਂ ਜਾਂਦਾ ਹੈ, ਉਹ ਵੀਹ ਬਿਜ਼ਨਸ ਡੇਜ਼ ਲੈਂਦਾ ਹੈ। ਇਸ ਤੋਂ ਇਲਾਵਾ ਅਸਥਾਈ ਰਿਹਾਇਸ਼ੀ ਵੀਜ਼ਾ ਦੇ ਵਿੱਚ ਵਿਜ਼ਟਰ ਵੀਜ਼ਾ, ਸਟੱਡੀ ਪਰਮਿਟ ਅਤੇ ਵਰਕ ਪਰਮਿਟ ਸ਼ਾਮਿਲ ਨੇ। ਦੇਸ਼ ਅਤੇ ਅਰਜ਼ੀ ਦੀ ਕਿਸਮ ਅਨੁਸਾਰ ਕਾਫੀ ਵੱਖਰੇ ਹੁੰਦੇ ਨੇ। ਵਿਜ਼ਟਰ ਵੀਜ਼ਾ ਤੇ ਐਕਸਟੈਂਸ਼ਨ ਵਾਸਤੇ ਵੀ ਵੱਖ-ਵੱਖ ਦਿਨ ਮਿੱਥੇ ਗਏ ਨੇ। ਸੁਪਰ ਵੀਜ਼ਾ ਯਾਨੀ ਕਿ ਮਾਤਾ-ਪਿਤਾ ਜਾਂ ਦਾਦਾ-ਦਾਦੀ ਨੂੰ ਬੁਲਾਉਣ ਵਾਸਤੇ ਵੀ ਹਰ ਕੰਟਰੀ ਦੇ ਹਿਸਾਬ ਦੇ ਨਾਲ ਸਮਾਂ ਮਿੱਥਿਆ ਗਿਆ ਹੈ। ਸਟੱਡੀ ਪਰਮਿਟ ਅਤੇ ਐਕਸਟੈਂਸ਼ਨ ਵਾਸਤੇ ਵੀ ਵੱਖੋ-ਵੱਖ ਦੇਸ਼ਾਂ ਅਤੇ ਵੱਖੋ-ਵੱਖ ਹਿਸਾਬ ਦੇ ਨਾਲ ਦਿਨ ਮਿੱਥੇ ਗਏ ਨੇ। ਇਸ ਤੋਂ ਇਲਾਵਾ ਕੈਨੇਡਾ ਤੋਂ ਬਾਹਰੋਂ ਵਰਕ ਪਰਮਿਟ ਲੈਣ ਵਾਲਿਆਂ ਵਾਸਤੇ ਵੀ ਅਲੱਗ-ਅਲੱਗ ਸਮਾਂ ਨਿਰਧਾਰਿਤ ਕੀਤਾ ਗਿਆ ਹੈ। ਇਸ ਤੋਂ ਬਾਅਦ ਹੋਰ ਅਸਥਾਈ ਵੀਜ਼ੇ ਹਾਸਲ ਕਰਨ ਵਾਸਤੇ ਕੈਟਾਗਰੀ ਦੇ ਹਿਸਾਬ ਦੇ ਨਾਲ ਦਿਨ ਮਿੱਥ ਦਿੱਤੇ ਗਏ ਨੇ, ਜਿਸ ਦੀ ਜਾਣਕਾਰੀ I R C C the website ਦੇ ਉੱਤੇ ਉਪਲਬਧ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।